ਸਾਡੇ ਪੰਜਾਬ ਨੂੰ ਝੰਜੋੜ ਕੇ ਰੱਖ ਦਿੱਤਾ, ਉਸ ਮੁੱਦੇ ਤੇ ਆਪਾਂ ਅੱਜ ਗੱਲ ਕਰਨੀ ਹੈ। ਇਸ ਕਰਕੇ ਚੁੱਪ ਦਾ ਦਾਨ ਬਖਸ਼ੋ, ਬੜਾ ਟਾਈਮ ਥੋੜਾ ਨਹੀਂ ਲੈਂਦੇ, 10-15 ਮਿੰਟ ਦਾ ਆਪਾਂ ਨਿਬੇੜ ਦਿਆਂਗੇ। ਜਿਹੜਾ ਨਸ਼ਾ 10 ਸਾਲਾਂ ਤੋਂ ਜ਼ਿਆਦਾ ਟਾਈਮ ਤੋਂ ਸਾਡੇ ਪੰਜਾਬ ਨੂੰ ਘੁਣਵਾ ਖਾ ਰਿਹਾ ਸੀ, ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਨਸ਼ਾ ਪੰਜਾਬ 'ਚ ਆਇਆ ਤੇ ਜਦੋਂ ਕੈਪਟਨ ਅਮਰਿੰਦਰ ਸਿੰਘ ਚੋਣ ਮੈਦਾਨ 'ਚ ਉਤਰੇ ਸੀ ਤੇ ਉਹਨਾਂ ਨੇ ਸਾਡੇ ਤਖਤ ਸ੍ਰੀ ਦਮਦਮਾ ਸਾਹਿਬ ਵੱਲ ਹੱਥ ਕਰਕੇ ਤੇ ਗੁਟਕਾ ਸਾਹਿਬ ਤੇ ਹੱਥ ਰੱਖ ਕੇ ਇਹ ਕਸਮ ਖਾਧੀ ਸੀ ਕਿ ਅਸੀਂ ਨਸ਼ੇ ਨੂੰ 4 ਹਫ਼ਤਿਆਂ 'ਚ ਖਤਮ ਕਰ ਦਿਆਂਗੇ। ਪਰ ਆਪਾਂ ਸਾਰੇ ਭਲੀ ਭਾਂਤ ਜਾਣੂ ਆ ਕਿ ਜੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਚਿੱਟੇ ਨੂੰ, ਚਿੱਟੇ ਵਰਗੀ ਜ਼ਹਿਰ ਨੂੰ ਸਾਡੇ ਪੰਜਾਬ 'ਚ ਲੈ ਕੇ ਆਂਦਾ, ਤਾਂ ਕਾਂਗਰਸ ਦੀ ਸਰਕਾਰ ਨੇ, ਕੈਪਟਨ ਦੀ ਸਰਕਾਰ ਨੇ ਉਸ ਨਸ਼ੇ ਨੂੰ ਵਧਣ ਫੁੱਲਣ ਵਾਸਤੇ ਜਗ੍ਹਾ ਦਿੱਤੀ। ਉਸ ਨਸ਼ੇ ਦੇ ਬੂਟੇ ਨੂੰ ਕਾਂਗਰਸ ਸਰਕਾਰ ਨੇ ਵਧਾਇਆ, ਜਿਹਦੇ ਨਾਲ ਕੀ ਹੋਇਆ, ਸਾਡੀਆਂ ਮਾਵਾਂ ਦੇ ਬੁਰਸ਼ਾਂ ਵਰਗੇ ਗੱਭਰੂ ਉਸ ਨਸ਼ੇ ਦੇ ਰਾਹ ਪੈ ਕੇ ਇਸ ਜਹਾਨ ਤੋਂ ਰੁਖਸਤ ਹੋ ਗਏ ਤੇ ਸਾਡੀਆਂ ਉਹ ਮਾਵਾਂ ਅੱਜ ਅੱਖਾਂ ਦੇ ਵਿੱਚੋਂ ਹੰਝੂ ਸੁਕਾਈ ਬੈਠੀਆਂ ਕਿ ਮੇਰਾ ਪੁੱਤ ਕਦੋਂ ਮੁੜ ਕੇ ਆਊਗਾ। ਸਾਡੀਆਂ ਨੌਜਵਾਨ ਭੈਣਾਂ ਜਿਨ੍ਹਾਂ ਦੇ ਸਿਰ ਦੇ ਸਾਈਂ ਇਸ ਨਸ਼ੇ ਨੇ ਖਾ ਲਏ, ਉਹਨਾਂ ਦੀਆਂ ਜਿਹੜੀਆਂ ਰੰਗਲੀਆਂ ਚੁੰਨੀਆਂ ਸੀ ਉਹ ਅੱਜ ਚਿੱਟੀਆਂ ਹੋ ਚੁੱਕੀਆਂ। ਸਾਡੇ ਨਿੱਕੇ ਨਿੱਕੇ ਬੱਚੇ ਜਿਨ੍ਹਾਂ ਦੇ ਸਿਰ ਤੋਂ ਉਹਨਾਂ ਦੇ ਬਾਪ ਦਾ ਸਾਇਆ ਇਸ ਚਿੱਟੇ ਵਰਗੇ ਜ਼ਹਿਰ ਨੇ ਖੋਹਿਆ, ਉਹ ਅੱਜ ਵੀ ਬਾਰ ਵੱਲ, ਗੇਟ ਵੱਲ ਝਾਕਦੇ ਆ ਕਿ ਕਦੋਂ ਸਾਡਾ ਬਾਪੂ ਆਊਗਾ ਤੇ ਸਾਡੇ ਸਿਰ ਤੇ ਹੱਥ ਰੱਖੂ। ਇਹ ਘਟਨਾਵਾਂ ਸਾਡੇ ਨਾਲ ਨਾ ਵਾਪਰਨ, ਇਹ ਘਟਨਾਵਾਂ ਅੱਗੇ ਸਾਡੇ ਪੰਜਾਬ 'ਚ ਨਾ ਵਾਪਰਨ, ਇਸ ਕਰਕੇ ਸਾਡੇ ਮੁੱਖ ਮੰਤਰੀ, ਹਰਮਨ ਪਿਆਰੇ ਪੰਜਾਬ ਦੇ ਮੁੱਖ ਮੰਤਰੀ, ਆਮ ਘਰ ਦੇ ਪੁੱਤਰ ਸ੍ਰੀ ਭਗਵੰਤ ਮਾਨ ਜੀ ਨੇ ਨਸ਼ਿਆਂ ਦੇ ਖਿਲਾਫ ਇਹ ਮੁਹਿੰਮ ਸ਼ੁਰੂ ਕੀਤੀ ਹੈ। ਆਪਾਂ ਸਾਰੇ ਹੀ ਭਲੀ ਭਾਂਤ ਜਾਣੂ ਆ, ਸਾਰੇ ਹੀ ਆਪਾਂ ਫੋਨਾਂ ਦੇ ਨਾਲ, ਨੈਟ ਦੇ ਨਾਲ, ਸੋਸ਼ਲ ਮੀਡੀਆ ਨਾਲ ਜੁੜੇ ਹੋਏ ਆ।
ਆਪਾਂ ਹਰ ਰੋਜ਼ ਦੇਖਦੇ ਹਾਂ ਕਿ ਪੰਜਾਬ ਸਰਕਾਰ ਕਿਸ ਤਰ੍ਹਾਂ ਜਿਹੜੇ ਨਸ਼ੇ ਦੇ ਸੌਦਾਗਰਾਂ ਨੇ ਸਾਡੇ ਨੌਜਵਾਨਾਂ ਦੀਆਂ ਰਗਾਂ 'ਚ ਚਿੱਟੇ ਦਾ ਜ਼ਹਿਰ ਭਰ ਕੇ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਕੇ ਆਪਣੀਆਂ ਮਹਿਲ ਵਰਗੀਆਂ ਕੋਠੀਆਂ ਬਣਾਈਆਂ ਸੀ। ਪੰਜਾਬ ਸਰਕਾਰ ਉਹਨਾਂ ਕੋਠੀਆਂ ਨੂੰ ਤਹਿਸ ਨਹਿਸ ਕਰ ਰਹੀ ਹੈ। ਅੱਜ ਪੰਜਾਬ ਸਰਕਾਰ ਉਹਨਾਂ ਨਸ਼ਾ ਤਸਕਰਾਂ ਦੀਆਂ ਜਾਇਦਾਦਾਂ ਨੂੰ ਜ਼ਬਤ ਕਰ ਰਹੀ ਹੈ, ਜਿਨ੍ਹਾਂ ਨੇ ਸਾਡੇ ਬੱਚਿਆਂ ਨੂੰ ਕਤਲ ਕਰਕੇ ਆਪਣੀਆਂ ਜਾਇਦਾਦਾਂ ਬਣਾਈਆਂ। ਵੀਰੋ, ਸਾਨੂੰ ਸਮਝ ਕੇ ਚੱਲਣਾ ਚਾਹੀਦਾ, ਪਿੱਛੇ ਸਰਕਾਰਾਂ ਦੇ ਸਿਸਟਮ ਹੀ ਇਹੋ ਜਿਹੇ ਸੀ ਕਿ ਸਾਡੇ ਕੋਲ ਕੋਈ ਰਸਤਾ ਹੈ ਨਹੀਂ ਸੀ ਕਿ ਇਸ ਨਸ਼ੇ ਨੂੰ ਆਪਾਂ ਬੰਦ ਕਰਨ ਵੱਲ ਤੁਰੀਏ। ਪਰ ਹੁਣ ਸਾਨੂੰ ਸਾਡੀ ਪੰਜਾਬ ਸਰਕਾਰ ਨੇ ਇੱਕ ਪਲੇਟਫਾਰਮ ਦਿੱਤਾ, ਜਿਹੜੀ ਇਹ ਮੁਹਿੰਮ ਸ਼ੁਰੂ ਕੀਤੀ ਆ, ਇਹਦੇ ਵਿੱਚ ਸਾਡਾ ਸਾਥ ਦੇਣਾ ਬਣਦਾ, ਕਿਉਂਕਿ ਨਸ਼ਾ ਜਿਹੜਾ ਇੱਕ ਸਮਾਜਿਕ ਬੁਰਾਈ ਆ, ਜਿਹੜਾ ਨਸ਼ਾ ਇਹ ਇੱਕ ਸਮਾਜਿਕ ਕੁਰੀਤੀ ਆ, ਤੇ ਸਮਾਜਿਕ ਕੁਰੀਤੀ ਨੂੰ ਸਮਾਜ ਵਿੱਚੋਂ ਕੱਢਣ ਵਾਸਤੇ ਸਾਰੇ ਹੀ ਸਮਾਜ ਨੂੰ ਉੱਠਣਾ ਪੈਂਦਾ, ਸਾਰੇ ਹੀ ਸਮਾਜ ਨੂੰ ਜਾਗਰੂਕ ਹੋਣਾ ਪੈਂਦਾ। ਜੇ ਆਪਾਂ ਕਹੀਏ ਵੀ ਸਮਾਜ ਦੇ ਵਿੱਚ ਇਕੱਲੇ ਸਰਕਾਰ ਆਉਂਦੀ ਆ ਜਾਂ ਇਕੱਲੇ ਸਰਕਾਰ ਦੇ ਡਿਪਾਰਟਮੈਂਟ, ਸਰਕਾਰ ਦੇ ਵਿਭਾਗ ਆਉਂਦੇ ਆ, ਤਾਂ ਇਹ ਗੱਲ ਗਲਤ ਹੋਊਗੀ। ਸਮਾਜ ਦੇ ਵਿੱਚ ਆਪਾਂ ਆਮ ਲੋਕ ਵੀ ਆਉਣੇ ਆ, ਕਿਉਂਕਿ ਸਾਡੇ ਗੁਰੂ ਸਾਹਿਬਾਨ ਹੋਰਾਂ ਤੋਂ ਲੈ ਕੇ ਇਹ ਸਮਾਜਿਕ ਬੁਰਾਈਆਂ ਸਾਡੇ ਸਮਾਜ ਦੇ ਵਿੱਚ ਆਉਂਦੀਆਂ ਰਹੀਆਂ। ਸਾਡੇ ਗੁਰੂ ਸਾਹਿਬਾਨ ਵੇਲੇ ਸਤੀ ਪ੍ਰਥਾ ਸਾਡੇ ਸਮਾਜ ਦੇ ਵਿੱਚ ਸਮਾਜਿਕ ਬੁਰਾਈ ਇੱਕ ਬਹੁਤ ਭੈੜੀ ਸਤੀ ਪ੍ਰਥਾ। ਪੁਰਾਣੀਆਂ ਬੀਬੀਆਂ, ਪੁਰਾਣੇ ਬਜ਼ੁਰਗ, ਉਹਨਾਂ ਨੂੰ ਪਤਾ ਹੋਊ, ਜਿਹੜੇ ਨਵੇਂ ਬੱਚੇ ਉਹਨਾਂ ਨੂੰ ਨਹੀਂ ਪਤਾ ਸਤੀ ਪ੍ਰਥਾ ਕੀ ਸੀ। ਸਤੀ ਪ੍ਰਥਾ ਦਾ ਕੀ ਕਰਦੇ ਸੀਗੇ, ਜਿਹੜੀ ਬੀਬੀ ਭੈਣ ਦੇ ਘਰ ਵਾਲਾ ਚੜ੍ਹਾਈ ਕਰ ਜਾਂਦਾ ਸੀ ਤਾਂ ਉਹਨੂੰ ਚੱਕ ਕੇ ਉਹਦੇ ਘਰ ਵਾਲੇ ਦੀ ਚਿਖਾ ਸੁੱਟ ਦਿੰਦੇ ਸੀ ਜਿਉਂਦੀ ਨੂੰ। ਇਹ ਇੱਕ ਰਿਵਾਜ ਬਣਾਇਆ ਹੋਇਆ ਸੀ ਲੋਕਾਂ ਦਾ, ਸਾਡੇ ਸਮਾਜ ਦੇ ਲੋਕਾਂ ਦਾ ਇਹ ਇੱਕ ਰਿਵਾਜ ਬਣਾਇਆ ਹੋਇਆ ਸੀ। ਇਸੇ ਤਰ੍ਹਾਂ ਹੀ ਹੁੰਦਾ ਸੀਗਾ। ਪਰ ਸਾਡੇ ਗੁਰੂ ਸਾਹਿਬਾਨ ਨੇ ਸਾਡੇ ਲੋਕਾਂ ਨੂੰ ਗੁਰਬਾਣੀ ਰਾਹੀਂ ਗਿਆਨ ਦਿੱਤਾ। ਗੁਰੂ ਸਾਹਿਬਾਨ ਨੇ ਸਾਡੇ ਲੋਕਾਂ ਨੂੰ ਗੁਰਬਾਣੀ ਰਾਹੀਂ ਚਾਨਣ ਦਿੱਤਾ। ਸਾਡੇ ਲੋਕ ਜਾਗਰੂਕ ਹੋਏ ਤੇ ਸਤੀ ਪ੍ਰਥਾ ਜਿਹੜੀ ਉਹ ਬੰਦ ਹੋ ਗਈ। ਇਸੇ ਤਰ੍ਹਾਂ ਦੀ ਇੱਕ ਸਮਾਜਿਕ ਬੁਰਾਈ ਆਪਣੇ ਸਮਾਜ 'ਚ ਆਈ ਸੀਗੀ, ਦਾਜ ਪ੍ਰਥਾ। ਇੱਕ ਨੌਜਵਾਨ ਧੀ ਨੂੰ ਉਹਦਾ ਬਾਪ ਆਪਣੀ ਹੈਸੀਅਤ ਤੋਂ ਵੱਧ ਕੇ ਉਹਨੂੰ ਦਾਜ ਦਹੇਜ ਜੋ ਘਰੇਲੂ ਸਮਾਨ ਉਹਦੇ ਵਰਤਣ ਵਾਲਾ, ਉਹ ਦੇ ਕੇ ਉਹਦੇ ਸਹੁਰਿਆਂ ਨੂੰ ਤੋਰਦਾ ਸੀ। ਪਰ ਕੁਝ ਲਾਲਚੀ ਕਿਸਮ ਦੇ ਲੋਕ ਉਹਨਾਂ ਧੀਆਂ ਨੂੰ ਤੰਗ ਕਰਦੇ ਸੀ ਕਿ ਆਪਦੇ ਬਾਪ ਤੋਂ ਸਾਨੂੰ ਮੋਟਰਸਾਈਕਲ ਲਿਆ ਕੇ ਦੇ, ਸਾਨੂੰ ਗੱਡੀ ਲਿਆ ਕੇ ਦੇ ਜਾਂ ਪੈਸੇ ਲਿਆ ਕੇ ਦੇ। ਪਰ ਜਦੋਂ ਵਿਚਾਰਾ ਮਜਬੂਰ ਬਾਪ ਉਹ ਲਾਲਚੀ ਸਹੁਰਿਆਂ ਦੀ ਮੰਗ ਪੂਰੀ ਨਹੀਂ ਕਰ ਸਕਦਾ ਸੀ, ਤਾਂ ਉਹ ਲਾਲਚੀ ਸਹੁਰੇ ਉਸ ਧੀ ਨੂੰ, ਉਸ ਭੈਣ ਨੂੰ ਦਾਜ ਦੀ ਬਲੀ ਚੜ੍ਹਾ ਦਿੰਦੇ ਸੀ, ਮਤਲਬ ਮਾਰ ਦਿੰਦੇ ਸੀ। ਅੱਜ ਦਾਜ ਦੀ ਬਲੀ ਸਾਡੀਆਂ ਭੈਣਾਂ ਕਿਉਂ ਨਹੀਂ ਚੜ੍ਹਦੀਆਂ? ਕਿਉਂਕਿ ਸਾਡਾ ਸਮਾਜ ਜਾਗਰੂਕ ਹੋ ਗਿਆ, ਸਾਡਾ ਸਮਾਜ ਜਾਗ ਪਿਆ, ਸਾਡਾ ਸਮਾਜ ਉੱਠ ਪਿਆ ਤੇ ਉਹਨਾਂ ਨੇ ਸਾਡੀਆਂ ਭੈਣਾਂ ਨੂੰ, ਸਾਡੀਆਂ ਧੀਆਂ ਨੂੰ ਵਧੀਆ ਪੜ੍ਹਾਈ ਦੇਣ ਲੱਗ ਪਿਆ ਸਾਡਾ ਸਮਾਜ। ਤੇ ਅੱਜ ਮੁੰਡਿਆਂ ਵਾਲੇ ਸਾਡੀਆਂ ਧੀਆਂ ਦੇ ਮਗਰ ਪੈਸੇ ਚੱਕੀ ਫਿਰਦੇ ਆ। ਇਸੇ ਤਰ੍ਹਾਂ ਦੀ ਇੱਕ ਸਮਾਜਿਕ ਬੁਰਾਈ ਆਈ ਸੀ ਭਰੂਣ ਹੱਤਿਆ, ਜਿਹਦੇ ਤਹਿਤ ਸਾਡੀਆਂ ਨਿੱਕੀਆਂ ਨਿੱਕੀਆਂ ਬਾਲੜੀਆਂ ਨੂੰ ਕੁੱਖਾਂ 'ਚ ਮਾਰ ਦਿੰਦੇ ਸੀ ਲੋਕ। ਅੱਜ ਕੁੱਖਾਂ 'ਚ ਸਾਡੀਆਂ ਬਾਲੜੀਆਂ ਨੂੰ ਕਿਉਂ ਨਹੀਂ ਮਾਰਿਆ ਜਾਂਦਾ? ਕਿਉਂਕਿ ਸਾਡਾ ਸਮਾਜ ਜਾਗਰੂਕ ਹੋ ਗਿਆ, ਸਾਡੀਆਂ ਬੱਚੀਆਂ ਨੂੰ ਮਾਨ ਸਨਮਾਨ ਮਿਲਣ ਲੱਗ ਪਿਆ, ਸਾਡੀਆਂ ਧੀਆਂ ਨੂੰ ਮਾਨ ਸਨਮਾਨ ਮਿਲਣ ਲੱਗ ਪਿਆ। ਅੱਜ 21ਵੀਂ ਸਦੀ ਦੇ ਵਿੱਚ ਜਾ ਕੇ ਬੰਦਾ ਜਾਗਰੂਕ ਹੋ ਗਿਆ ਕਿ ਮੁੰਡੇ ਕੁੜੀ 'ਚ ਕੋਈ ਫਰਕ ਨਹੀਂ ਹੈ। ਸਗੋਂ ਮੈਂ ਤਾਂ ਇਹ ਗੱਲ ਕਹੂੰਗਾ ਕਿ ਕੁੜੀਆਂ ਮੁੰਡਿਆਂ ਨਾਲੋਂ ਅੱਗੇ ਜਾ ਰਹੀਆਂ। ਇਸੇ ਤਰ੍ਹਾਂ ਜਿਹੜਾ ਨਸ਼ਾ, ਖਾਸ ਕਰਕੇ ਜਿਹੜੀ ਸਿੰਥੈਟਿਕ ਡਰੱਗ ਜਿਹਨੂੰ ਆਪਾਂ ਚਿੱਟਾ ਕਹਿੰਦੇ ਆ, ਇਹ ਵੀ ਇੱਕ ਬਹੁਤ ਭੈੜੀ ਸਮਾਜਿਕ ਕੁਰੀਤੀ, ਸਮਾਜਿਕ ਬੁਰਾਈ ਆ। ਇਹਨੂੰ ਸਾਡੇ ਸਮਾਜ ਚੋਂ ਕੱਢਣ ਵਾਸਤੇ ਸਾਨੂੰ ਹਰ ਇੱਕ ਪ੍ਰਾਣੀ ਨੂੰ, ਸਾਨੂੰ ਹਰ ਇੱਕ ਨਾਗਰਿਕ ਨੂੰ ਇਹਦੇ ਖਿਲਾਫ ਫੌਜੀ ਦੀ ਤਰ੍ਹਾਂ, ਇੱਕ ਸਿਪਾਹੀ ਦੀ ਤਰ੍ਹਾਂ ਖੜਨਾ ਪਊਗਾ ਇਸ ਜੰਗ ਦੇ ਵਿੱਚ। ਫੇਰ ਹੀ ਆਪਾਂ ਇਸ ਚਿੱਟੇ ਵਰਗੀ ਨਾਮੁਰਾਦ ਚੀਜ਼ ਨੂੰ ਆਪਣੇ ਦੇਸ਼ ਚੋਂ, ਆਪਣੇ ਪੰਜਾਬ ਚੋਂ ਕੱਢ ਸਕਦੇ ਹਾਂ। ਹਰ ਇੱਕ ਬੰਦੇ ਨੂੰ ਆਪਣੀ ਜ਼ਿੰਮੇਵਾਰੀ ਸਮਝ ਕੇ ਇਹਦੇ ਖਿਲਾਫ ਖੜਨਾ ਪਊਗਾ। ਜੋ ਪੰਜਾਬ ਸਰਕਾਰ ਦੁਆਰਾ ਚਲਾਈ ਮੁਹਿੰਮ ਆ, ਉਹਦੇ ਵਿੱਚ ਹਰੇਕ ਬੰਦੇ ਨੂੰ ਇਸ ਮੁਹਿੰਮ ਦਾ ਸਾਥ ਦੇਣਾ ਪਊਗਾ ਆਪਣੇ ਆਪਣੇ ਤੌਰ ਤੇ, ਫਿਰ ਜਾ ਕੇ ਇਹ ਖਤਮ ਹੋਊਗੀ। ਕਿਉਂਕਿ ਆਪਣਾ ਆਮ ਹੀ ਆਪਣੇ ਲੋਕਾਂ ਦਾ ਸੁਭਾਅ ਹੁੰਦਾ ਕਿ ਜਦੋਂ ਆਪਾਂ ਕੋਈ ਕੰਮ ਨਹੀਂ ਕਰਨਾ ਹੁੰਦਾ, ਆਪਣੀ ਜ਼ਿੰਮੇਵਾਰੀ ਆਪਾਂ ਕਿਸੇ ਤੇ ਥੋਪ ਦਿੰਦੇ ਹਾਂ ਕਿ ਸਰਕਾਰਾਂ ਆਹ ਨਹੀਂ ਕਰਦੀਆਂ, ਸਰਕਾਰਾਂ ਉਹ ਨਹੀਂ ਕਰਦੀਆਂ। ਪਰ ਅੱਜ ਮਾਨ ਸਰਕਾਰ ਘਰ ਘਰ, ਪਿੰਡ ਪਿੰਡ, ਗਲੀ ਗਲੀ ਹੋਕਾ ਦੇ ਰਹੀ ਆ ਕਿ ਆਓ ਪੰਜਾਬ ਦੇ ਲੋਕੋ ਉੱਠੋ, ਨਸ਼ੇ ਦੇ ਖਿਲਾਫ ਲਾਮਬੰਦ ਹੋਵੋ ਤਾਂ ਕਿ ਆਪਾਂ ਇਸ ਨਸ਼ੇ ਨੂੰ ਪੰਜਾਬ ਚੋਂ ਬਾਹਰ ਸੁੱਟੀਏ ਤੇ ਸਾਡੇ ਆਉਣ ਵਾਲੀ ਪੀੜ੍ਹੀ ਨੂੰ, ਸਾਡੇ ਨਿੱਕੇ ਨਿੱਕੇ ਬੱਚੇ ਜਿਨ੍ਹਾਂ ਨੇ ਕੱਲ੍ਹ ਨੂੰ ਜਵਾਨ ਹੋਣਾ, ਇਹਨਾਂ ਨੂੰ ਆਪਾਂ ਵਧੀਆ ਮਾਹੌਲ, ਨਸ਼ਾ ਰਹਿਤ ਪੰਜਾਬ ਦਾ ਮਾਹੌਲ ਦੇ ਸਕੀਏ। ਥੋੜ੍ਹੀ ਜਿਹੀ ਗੱਲ ਧਿਆਨ ਨਾਲ ਸੁਣਨੀ, ਚੁੱਪ ਦਾ ਦਾਨ ਬਖਸ਼ ਕੇ, ਕਿ ਨਸ਼ਾ ਕਿੱਥੋਂ ਤੱਕ ਮਜਬੂਰ ਕਰਦਾ, ਜਿਹਦੇ ਘਰੇ ਨਸ਼ਾ ਜਾ ਵੜਦਾ ਉਸ ਪਰਿਵਾਰ ਨੂੰ ਕਿੱਥੋਂ ਤੱਕ ਮਜਬੂਰ ਕਰਦਾ। ਆਪਣੇ ਹਲਕੇ ਨਿਹਾਲ ਸਿੰਘ ਵਾਲੇ ਦਾ ਪਿੰਡ ਆ, ਮੈਂ ਨਾਂ ਨਹੀਂ ਲਵਾਂਗਾ, ਫਿਰ ਬਦਨਾਮੀ ਹੁੰਦੀ ਪਿੰਡ ਦੀ। ਉੱਥੇ ਇੱਕ ਡਰਾਈਵਰ ਸੀ, ਕੋਈ ਭਰਾ ਡਰਾਈਵਰੀ ਕਰਦਾ ਸੀ, 500-700 ਰੁਪਈਆ ਡਰਾਈਵਰੀ ਕਰਕੇ ਆਪਣੇ ਘਰੇ ਲੈ ਕੇ ਆਉਂਦਾ ਸੀ। ਉਹਨਾਂ ਦਾ 20-22 ਸਾਲ ਦਾ ਇਕੱਲਾ ਬੱਚਾ, ਇੱਕੋ ਹੀ ਮੁੰਡਾ ਸੀ ਉਹਨਾਂ ਦੇ 20-22 ਸਾਲ ਦਾ, ਉਹ ਚਿੱਟੇ ਦੇ ਨਸ਼ੇ 'ਚ ਪੈ ਗਿਆ। ਚਿੱਟੇ ਦਾ ਨਸ਼ਾ ਕਰਨ ਲੱਗ ਪਿਆ। ਪਹਿਲਾਂ ਪਤਾ ਨਹੀਂ ਲੱਗਾ, ਜਦੋਂ ਪਤਾ ਲੱਗਿਆ ਉਦੋਂ ਗਲ ਘੁੱਟਣ ਲੱਗ ਪਿਆ ਮਾਂ ਪਿਓ ਦਾ। ਮਾਂ ਪੁੱਤ ਨੂੰ ਸਭ ਤੋਂ ਜ਼ਿਆਦਾ ਪਿਆਰ ਕਰਦੀ ਹੁੰਦੀ ਹੈ, ਭਾਵੇਂ ਉਹ ਨਸ਼ਾ ਕਰਦਾ ਸੀ ਪਰ ਫਿਰ ਵੀ ਜਦੋਂ ਉਹਦੀ ਜਾਨ ਨਿਕਲਦੀ ਸੀ ਉਹ ਮਾਂ ਉਹਨੂੰ ਕੁਛ ਨਾ ਕੁਛ ਆਸੇ ਪਾਸਿਓਂ ਮੰਗ ਕੇ ਦਿੰਦੀ ਸੀ। ਹਾਲਾਤ ਇੱਥੋਂ ਤੱਕ ਪਹੁੰਚ ਗਏ ਕਿ ਉਹ ਘਰ ਦੇ ਦਾਣੇ ਤੱਕ ਵੇਚਣ ਲੱਗ ਪਿਆ, ਜਿਹੜਾ ਕੋਈ 6 ਮਹੀਨੇ ਬਾਅਦ, ਸਾਲ ਬਾਅਦ ਕਣਕ ਉਹ ਘਰ ਦੇ ਲੈ ਕੇ ਰੱਖਦੇ ਸੀ, ਉਹ ਵੀ ਵੇਚਣ ਲੱਗ ਪਿਆ। ਹਾਲਾਤ ਹੋਰ ਵਿਗੜੇ, ਘਰ ਦੇ ਭਾਂਡੇ ਵੇਚਣ ਲੱਗ ਪਿਆ, ਕਿਉਂਕਿ ਬਾਪ ਇੰਨਾ ਅਮੀਰ ਨਹੀਂ ਸੀਗਾ ਕਿ ਉਹਦੇ ਨਸ਼ੇ ਦੀ ਪੂਰਤੀ ਕਰ ਸਕਦਾ, ਤਾਂ 500-700 ਰੁਪਈਆ ਘਰੇ ਲਿਆਉਂਦਾ ਸੀ ਸ਼ਾਮ ਨੂੰ ਵਿਚਾਰਾ। ਹਾਲਾਤ ਹੋਰ ਵਿਗੜੇ, ਜੇ ਉਹਦਾ ਪਿਓ ਘਰੇ ਰਾਸ਼ਨ ਲੈ ਕੇ ਆਉਂਦਾ ਸੀ ਚਾਹ ਮਿੱਠਾ, ਤਾਂ ਉਹ ਵੀ ਵੇਚ ਦਿੰਦਾ ਸੀ ਜਾ ਕੇ। ਇੱਥੋਂ ਤੱਕ ਗੱਲ ਆ ਗਈ ਕਿ ਦੋਨੇ ਮੀਆਂ ਬੀਬੀ ਨੂੰ ਇਹ ਵਿਚਾਰ ਕਰਨੀ ਪੈ ਗਈ ਕਿ ਹੁਣ ਆਪਣਾ ਕੀ ਬਣੂਗਾ। ਉਹਨਾਂ ਨੇ ਸੋਚਿਆ ਵੀ ਹੁਣ ਆਪਣੇ ਬੱਚੇ ਦਾ ਕੀ ਬਣੂਗਾ, ਇਹ ਤਾਂ ਇੱਥੋਂ ਤੱਕ ਪਹੁੰਚ ਗਿਆ ਕਿ ਘਰੇ ਚਾਹ ਮਿੱਠਾ ਵੀ ਨਹੀਂ ਛੱਡਦਾ। ਇੱਥੋਂ ਤੱਕ ਗੱਲ ਜਾ ਵੜੀ ਕਿ ਮਾਂ ਪਿਓ ਨੂੰ ਕੁੱਟਣ ਲੱਗ ਪਿਆ। ਮਾਂ ਪਿਓ ਨੇ ਇੱਕ ਦਿਨ ਫਿਰ ਸੋਚਿਆ ਕਿ ਹੁਣ ਇਹਦਾ ਕੁਛ ਕਰਨਾ ਪੈਣਾ। ਉਹ ਕਰਨਾ ਪੈਣਾ ਕੀ ਸੋਚਿਆ ਕਿ ਜਾਂ ਤਾਂ ਇਹ ਸਾਨੂੰ ਮਾਰ ਦੂ ਤੇ ਜਾਂ ਆਪਾਂ ਨੂੰ ਇਹਨੂੰ ਮਾਰਨਾ ਪੈਣਾ। ਆਪਾਂ ਸਾਰੇ ਬੱਚਿਆਂ ਵਾਲੇ ਬੈਠੇ ਆ, ਚਾਹੇ ਆਪਣਾ ਜਿੰਨਾ ਮਰਜ਼ੀ ਬੱਚਾ ਮਾੜਾ ਹੋਵੇ, ਆਪਣੇ ਦਿਲ ਦੇ ਵਿੱਚ ਆਜੂ ਗੱਲ ਕਿ ਆਪਾਂ ਆਪਣੇ ਬੱਚੇ ਨੂੰ ਮਾਰ ਦਈਏ। ਉਹ ਮਾੜੀ ਘੜੀ ਇੱਕ ਦਿਨ ਆਈ, ਪਿਓ ਨੇ ਆਪਣੇ 20 ਸਾਲ 22 ਸਾਲ ਦੇ ਇਕਲੌਤੇ ਬੱਚੇ ਦਾ ਕਤਲ ਕਰਤਾ। ਕਤਲ ਕਰਕੇ ਬੋਰੀ 'ਚ ਪਾ ਕੇ ਨਹਿਰ 'ਚ ਸੁੱਟਤਾ। 2, 4, 5 ਦਿਨ ਬਾਅਦ ਉਹਦੀ ਲਾਸ਼ ਬਰਾਮਦ ਹੋਈ। ਪੰਜਾਬ ਪੁਲਿਸ ਨੂੰ ਪਤਾ ਲੱਗ ਗਿਆ, ਉਹ ਉਹਦੇ ਬਾਪ ਨੂੰ ਫੜ ਕੇ ਲੈ ਗਏ।
ਉਹਦੇ ਪਿਤਾ ਨੂੰ ਫੜ ਕੇ ਲੈ ਗਏ। ਸਾਰੇ ਪਿੰਡ ਨੇ ਗਵਾਹੀ ਦਿੱਤੀ ਕਿ ਇਹਦਾ ਬੱਚਾ ਗਲਤ ਸੀ, ਜੇ ਇਹ ਬੱਚੇ ਨੂੰ ਨਾ ਮਾਰਦਾ ਤਾਂ ਇਹਦੇ ਬੱਚੇ ਨੇ ਇਹਨੂੰ ਮਾਰ ਦੇਣਾ ਸੀ। ਚਲੋ, ਕੁਛ ਉਹਦੀ ਉਹਨੂੰ ਰਿਆਇਤ ਮਿਲੀ ਮਾੜੀ ਮੋਟੀ। ਆਪਣੇ ਹਲਕੇ ਦਾ ਪਿੰਡ ਕਰਕੇ ਆਪਣੇ ਐਮਐਲਏ ਮਨਜੀਤ ਸਿੰਘ ਜੀ ਬਿਲਾਸਪੁਰ, ਉਹ ਉਹਨਾਂ ਦੇ ਘਰੇ ਗਏ ਅਫਸੋਸ ਕਰਨ ਵੀ ਬੱਚਾ ਨੌਜਵਾਨ, ਚਲੋ ਜਿਹੜੇ ਮਰਜ਼ੀ ਹਾਲਾਤ ਬਣੇ, ਇੱਕ ਬੱਚਾ ਤਾਂ ਦੁਨੀਆ ਤੋਂ ਗਿਆ। ਮਾਤਾ ਕੋਲੇ ਬੈਠੇ, ਮਾਤਾ ਦੇ ਨਾਲ ਗੱਲਬਾਤ ਕੀਤੀ। ਮਾਤਾ ਨੇ ਸਾਰੀ ਕਹਾਣੀ ਜੋ ਬੀਤੀ ਉਹ ਦੱਸੀ। ਐਮਐਲਏ ਸਾਹਿਬ ਮਾਤਾ ਜੀ ਨੂੰ ਕਹਿੰਦੇ, ਮਾਤਾ ਜੀ, ਮੈਂ ਸਾਰੀਆਂ ਗੱਲਾਂ ਤੁਹਾਡੀਆਂ ਸਮਝ ਗਿਆ ਵੀ ਹਾਲਾਤ ਚਿੱਟੇ ਨੇ, ਸਿੰਥੈਟਿਕ ਨਸ਼ੇ ਨੇ ਇਹੋ ਜਿਹੇ ਤੁਹਾਡੇ ਹਾਲਾਤ ਬਣਾਤੇ ਕਿ ਤੁਹਾਨੂੰ ਨੌਜਵਾਨ ਬੱਚੇ ਨੂੰ ਮਾਰਨਾ ਪੈ ਗਿਆ। ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਵੀ ਤੁਸੀਂ ਮਾਰ ਤਾਂ ਉਹਨੂੰ ਦਿੱਤਾ, ਮਾਰਨ ਤੋਂ ਬਾਅਦ ਉਹਦੀਆਂ ਲੱਤਾਂ ਕਾਹਤੋਂ ਵੱਢੀਆਂ ਸੀ? ਤਾਂ ਉਸ ਬਦਕਿਸਮਤ ਮਾਂ ਦਾ ਜਵਾਬ ਸੀ ਕਿ ਪੁੱਤ, ਜੇ ਲੱਤਾਂ ਨਾ ਵੱਢਦੇ ਨਾ, ਸਾਡਾ ਮੁੰਡਾ ਇੰਨਾ ਲੰਮਾ ਸੀ, ਉਹ ਬੋਰੀ ਨਹੀਂ ਪੈਂਦਾ ਸੀ। ਸਾਰੇ ਆਪਾਂ ਬੱਚਿਆਂ ਵਾਲੇ ਆ, ਕਿਸੇ ਦੇ ਇੱਕ ਬੱਚਾ, ਕਿਸੇ ਦੇ ਦੋ ਬੱਚੇ ਆ। ਆਪਦਾ ਧਿਆਨ ਲਿਜਾਓ ਉਸ ਮਾਤਾ ਲਈ ਕਿ ਸਾਡੇ ਜੇ ਬੱਚੇ ਨਾ ਕਿਤੇ, ਪ੍ਰਮਾਤਮਾ ਤੋਂ ਧਾਰਮਿਕ ਸਥਾਨ ਤੇ ਬੈਠੇ ਅਰਦਾਸ ਮੈਂ ਕਰਦਾ ਕਿ ਪੰਜਾਬ ਦੀ ਕਿਸੇ ਮਾਂ ਦਾ ਬੱਚਾ ਇਸ ਰਾਹ ਨਾ ਪਵੇ, ਕਿਸੇ ਭੈਣ ਦਾ ਭਰਾ ਇਸ ਰਾਹ ਨਾ ਪਵੇ। ਨੌਜਵਾਨ ਬੱਚਾ ਮਾਰ ਕੇ, ਲੱਤਾਂ ਵੱਢ ਕੇ, ਬੋਰੀ 'ਚ ਪਾ ਕੇ ਨਹਿਰ 'ਚ ਸੁੱਟਣਾ ਪਿਆ। ਇਹ ਨਸ਼ਾ ਹਾਲਾਤ ਕਰਦਾ। ਇਸ ਕਰਕੇ ਆਪਾਂ ਇਹ ਨਹੀਂ ਸੋਚਣਾ ਕਿ ਇਹ ਤਾਂ ਕਿਸੇ ਦੇ ਜਵਾਕ ਲੱਗੇ ਵੇ, ਸਾਡਾ ਕਿਹੜਾ ਲੱਗਿਆ ਵਾ। ਇਹ ਨਹੀਂ ਸੋਚਣਾ ਵੀ ਸਾਡਾ ਜਵਾਕ ਤਾਂ ਬਹੁਤ ਸਿਆਣਾ ਗਾ, ਇਹ ਤਾਂ ਇੱਧਰ ਝਾਕਦਾ ਵੀ ਨਹੀਂ। ਪਰ ਨਹੀਂ, ਜਦੋਂ ਸਮਾਜ ਦੇ ਵਿੱਚ ਕੋਈ ਚੀਜ਼ ਗਲਤ ਤੁਰੀ ਫਿਰਦੀ ਆ ਤੇ ਆਪਣੇ ਬੱਚਿਆਂ ਨੇ ਵੀ ਸਮਾਜ ਦੇ ਵਿੱਚ ਹੀ ਰਹਿਣਾ। ਕੋਈ ਪਤਾ ਨਹੀਂ ਕਦੋਂ ਸਾਡੇ ਬੱਚੇ ਨੂੰ ਉਹ ਲਾਗ ਲੱਗ ਕੇ ਘਰੇ ਆ ਜਾਣੀ। ਇਸ ਕਰਕੇ ਕਿਸੇ ਦੇ ਮੱਚਦੀ ਅੱਗ ਨੂੰ ਵੇਖ ਕੇ ਅੱਖਾਂ ਨਹੀਂ ਮੀਚਣੀਆਂ ਚਾਹੀਦੀਆਂ। ਕੋਈ ਪਤਾ ਨਹੀਂ ਕਦੋਂ ਕਿਸੇ ਦੇ ਘਰ ਤੋਂ ਫਰੂਹਾ ਉੱਠ ਕੇ ਆਵੇ ਤੇ ਆਪਣੇ ਘਰ ਨੂੰ ਮਲੀਆਮੇਟ ਕਰ ਦੇਵੇ। ਇਸ ਕਰਕੇ ਇਸ ਭੈੜੇ ਨਸ਼ੇ ਦੇ ਖਿਲਾਫ ਆਪਾਂ ਲਾਮਬੰਦ ਹੋਣਾ, ਤਾਂ ਕਿ ਸਾਨੂੰ ਕਿਸੇ ਨੂੰ ਵੀ ਉਸ ਮਾਂ ਦੀ ਤਰ੍ਹਾਂ, ਉਸ ਪਿਓ ਦੀ ਤਰ੍ਹਾਂ ਮਜਬੂਰ ਨਾ ਹੋਣਾ ਪਵੇ। ਸਾਡੇ ਬੱਚੇ ਸਹੀ ਸਲਾਮਤ ਰਹਿਣ, ਉਹਨਾਂ ਨੂੰ ਵਧੀਆ ਐਜੂਕੇਸ਼ਨ ਮਿਲੇ, ਉਹਨਾਂ ਨੂੰ ਵਧੀਆ ਜ਼ਿੰਦਗੀ ਮਿਲੇ। ਇਸ ਮੁਹਿੰਮ ਦੇ ਨਾਲ ਆਪਾਂ ਕਿਵੇਂ ਜੁੜ ਸਕਦੇ ਹਾਂ, ਮੈਂ ਤੁਹਾਨੂੰ 2-3 ਮਿੰਟ 'ਚ ਦੱਸ ਦੂੰਗਾ। ਸਭ ਤੋਂ ਪਹਿਲੀ ਗੱਲ ਕਿ ਤੁਸੀਂ ਜੇ ਕੋਈ ਤੁਹਾਡੇ ਪਿੰਡ ਦਾ ਨਸ਼ਾ ਤਸਕਰ ਕੋਈ ਨਸ਼ਾ ਵੇਚਦਾ, ਤਾਂ ਤੁਹਾਡੀ ਪੰਚਾਇਤ ਬਹੁਤ ਹਿੰਮਤੀ ਸਰਪੰਚ ਹੈ, ਮੇਰਾ ਭਰਾ ਸੀ ਕਿ 10-11 ਸਾਲ ਤੋਂ ਇਕੱਠੇ ਕੰਮ ਕਰਦੇ ਇਸ ਪਾਰਟੀ 'ਚ, ਆਮ ਆਦਮੀ ਪਾਰਟੀ 'ਚ। ਜ਼ਿਆਦਾ ਟਾਈਮ ਮੈਂ ਤੇ ਬਾਦਲ ਇਕੱਠੇ ਨੇ ਕੰਮ ਕੀਤਾ। ਤੁਹਾਨੂੰ ਮੇਰੇ ਨਾਲੋਂ ਜ਼ਿਆਦਾ ਪਤਾ ਹੋਊਗਾ ਵੀ ਕਿੰਨਾ ਹਿੰਮਤੀ ਬੰਦਾ ਹੈ। ਆਪਦਾ ਹਾਰਟ ਦੀ ਪ੍ਰੋਬਲਮ ਹੋਣ ਦੇ ਬਾਵਜੂਦ ਵੀ ਨਾ ਦਿਨ ਵੇਖਦਾ, ਨਾ ਰਾਤ ਵੇਖਦਾ, ਨਾ ਧੁੱਪ ਵੇਖਦਾ, ਨਾ ਛਾਂ ਵੇਖਦਾ। ਸੱਚ ਗੱਲ ਹੈ ਨਾ ਜੀ? ਇਹ ਸਹੀ ਹੈ ਨਾ ਜੀ? ਮੈਂ ਜਾਣਦਾ ਇਹਨੂੰ ਬਹੁਤ ਟਾਈਮ ਤੋਂ। ਇਹਨੂੰ ਅਸੀਂ ਇਨਕਲਾਬੀ ਕਹਿੰਦੇ ਹੁੰਦੇ ਹਾਂ। ਪੰਚਾਇਤ ਨੇ ਤੁਹਾਡੀ ਨੇ ਤੁਹਾਡੇ ਨਗਰ ਦੇ ਵਿੱਚ ਸਰਕਾਰ ਦੁਆਰਾ ਜਾਰੀ ਕੀਤਾ ਇੱਕ ਨੰਬਰ ਪੋਸਟਰ ਬਣਾ ਕੇ ਲਾਇਆ ਹੋਊ, ਜੇ ਨਹੀਂ ਲਾਇਆ ਤਾਂ ਸਰਪੰਚ ਸਾਹਿਬ ਤੁਹਾਡੀ ਜ਼ਿੰਮੇਵਾਰੀ ਆ, ਉਹ ਪਿੰਡ 'ਚ ਲਾਉਣਾ ਵਾ। ਲਾਇਆ ਵਾ ਸਰਪੰਚ ਸਾਹਿਬ ਕਹਿੰਦਾ, ਇਹ ਤਾਂ ਮੈਨੂੰ ਪਤਾ ਵੀ ਨਹੀਂ, ਇਹ ਤਾਂ ਕਿਵੇਂ ਹੋ ਸਕਦਾ ਨਾ ਲਾਇਆ ਹੋਵੇ। ਉਸ ਨੰਬਰ ਤੇ ਤੁਸੀਂ ਨਸ਼ਾ ਤਸਕਰ ਦੀ ਜਾਣਕਾਰੀ ਸਰਕਾਰ ਨੂੰ ਪਹੁੰਚਦੀ ਕਰਨੀ ਹੈ। ਤੁਹਾਡਾ ਨਾਂ, ਤੁਹਾਡਾ ਨੰਬਰ, ਤੁਹਾਡਾ ਐਡਰੈਸ ਬਿਲਕੁਲ ਗੁਪਤ ਰੱਖਿਆ ਜਾਊ, ਕਿਸੇ ਨੂੰ ਨਹੀਂ ਸ਼ੋਅ ਨਹੀਂ ਹੋਊਗਾ। ਕਈ ਵਾਰੀ ਆਪਣੇ ਮਨ 'ਚ ਇਹ ਗੱਲ ਆਉਂਦੀ ਆ ਕਿ ਪਿਛਲੇ ਸਮਿਆਂ 'ਚ, ਪਿਛਲੀਆਂ ਸਰਕਾਰਾਂ 'ਚ ਨਗਰਾਂ ਦੇ ਵਿੱਚੋਂ ਨੌਜਵਾਨ ਉੱਠ ਖੜੋਤੇ ਹੋਏ ਸੀ, ਨਗਰਾਂ ਦੇ ਪੰਜਾਬ ਪ੍ਰਤੀ ਦਰਦ ਰੱਖਣ ਵਾਲੇ ਲੋਕ ਉੱਠੇ ਸੀ, ਜਿਨ੍ਹਾਂ ਨੇ ਨਸ਼ਾ ਵਿਰੋਧੀ ਕਮੇਟੀਆਂ ਬਣਾਈਆਂ ਸੀ। ਉਹ ਉੱਠੇ ਸੀ, ਉਹਨਾਂ ਨੇ ਨਸ਼ਾ ਵਿਰੋਧੀ ਕਮੇਟੀਆਂ ਬਣਾ, ਉਹਨਾਂ ਨੇ ਕੋਸ਼ਿਸ਼ ਕੀਤੀ ਸੀ ਕਿ ਨਸ਼ੇ ਵਾਲਿਆਂ ਨੂੰ ਫੜਾਇਆ ਜਾਵੇ, ਪਰ ਸਰਕਾਰ ਦੇ ਗਲਤ ਸਿਸਟਮ ਹੋਣ ਕਾਰਨ ਉਹ ਨਸ਼ੇ ਵਾਲਿਆਂ ਤੇ ਕਾਰਵਾਈ ਹੋਣ ਦੀ ਥਾਂ ਤੇ ਜਿਹੜੇ ਫੜਾਉਂਦੇ ਸੀ ਉਹਨਾਂ ਦੀ ਕਾਰਵਾਈ ਹੋ ਜਾਂਦੀ ਸੀ। ਸਾਡੇ ਭਰਾ ਸੀਨੀਅਰ ਪੱਤਰਕਾਰ ਰਣਜੀਤ ਬਾਵਾ ਜੀ ਪਹੁੰਚੇ ਆ, ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਦਾ, ਜੀ ਆਇਆਂ ਕਹਿੰਦੇ ਆ। ਮੈਂ ਗੱਲ ਕਰ ਰਿਹਾ ਸੀ ਵੀ ਪਿਛਲੇ ਟਾਈਮਾਂ ਦੇ ਵਿੱਚ ਵੀ ਲੋਕ ਉੱਠੇ ਸੀ, ਪਰ ਉਹ ਸਿਸਟਮ ਸਰਕਾਰ ਦਾ ਗਲਤ ਸੀ, ਤਾਂ ਕਰਕੇ ਨਸ਼ਾ ਤਸਕਰਾਂ ਨੂੰ ਫੜਨ ਦੀ ਥਾਂ ਤੇ ਜਿਹੜੇ ਨਸ਼ੇ ਨੂੰ ਫੜਾਉਂਦੇ ਸੀ ਉਹਨਾਂ ਨੂੰ ਪੁਲਿਸ ਫੜ ਲੈਂਦੀ ਸੀ। ਪਰ ਇਸ ਸਿਸਟਮ, ਇਸ ਮੁਹਿੰਮ ਦਾ ਪਲੱਸ ਪੁਆਇੰਟ ਕੀ ਆ ਕਿ ਤੁਹਾਡਾ ਨਾਂ, ਤੁਹਾਡਾ ਨੰਬਰ ਬਿਲਕੁਲ ਗੁਪਤ ਰੱਖਿਆ ਜਾਊਗਾ। ਇਸ ਗੱਲ ਦੀ ਗਰੰਟੀ ਮੈਂ ਤੁਹਾਨੂੰ ਦਿੰਦਾ, ਕਿਉਂਕਿ ਅਸੀਂ ਇਸ ਮੁਹਿੰਮ ਨਾਲ ਜੁੜੇ ਆ, ਸਾਡੀਆਂ ਸੀਨੀਅਰ ਅਫਸਰਾਂ ਨਾਲ ਮੀਟਿੰਗਾਂ ਹੁੰਦੀਆਂ ਰਹਿੰਦੀਆਂ। ਤੇ ਮੈਂ ਸਾਡੇ ਮੋਗੇ ਜ਼ਿਲ੍ਹੇ ਦੇ ਮਾਣਯੋਗ ਐਸਐਸਪੀ ਅਜੇ ਗਾਂਧੀ ਜੀ ਦੇ ਨਾਲ ਮੈਂ ਇਸ ਮਸਲੇ ਤੇ ਗੱਲ ਕਰਕੇ ਆਇਆ। ਉਹਨਾਂ ਨੇ ਮੈਨੂੰ ਦੱਸਿਆ ਕਿ ਜਿਹੜਾ ਬੰਦਾ ਇਸ ਨੰਬਰ ਤੇ ਸ਼ਿਕਾਇਤ ਕਰਦਾ, ਉਹਦਾ ਨਾਂ, ਐਡਰੈਸ ਸਾਨੂੰ ਵੀ ਨਹੀਂ ਪਤਾ ਲੱਗਦਾ। ਮਤਲਬ ਕਹਿਣ ਦਾ ਜ਼ਿਲ੍ਹੇ ਦੇ ਮਾਲਕ ਪੁਲਿਸ ਦੇ, ਉਹਨਾਂ ਨੂੰ ਵੀ ਐਡਰੈਸ ਨਹੀਂ ਪਤਾ ਲੱਗਦਾ, ਥੱਲੇ ਵਾਲੇ ਮੁਲਾਜ਼ਮਾਂ ਨੂੰ ਤਾਂ ਪਤਾ ਲੱਗਣਾ ਦੂਰ ਰਹਿ ਗਈ ਗੱਲ। ਇਸ ਕਰਕੇ ਨਿਡਰ ਹੋ ਕੇ ਆਪਣੇ ਮਨ ਚੋਂ ਡਰ ਕੱਢ ਕੇ, ਆਪਣੇ ਮਨ ਦੇ ਵਿੱਚੋਂ ਇਸ ਗੱਲ ਦਾ ਡਰ ਕੱਢ ਕੇ ਤੁਸੀਂ ਨਸ਼ਾ ਤਸਕਰਾਂ ਦੀ ਜਾਣਕਾਰੀ ਦੇਣੀ ਹੈ। ਬਾਕੀ ਮੈਂ ਦੂਜੀ ਗੱਲ ਤੁਹਾਨੂੰ ਕਹਿ ਦਿਆਂ ਕਿ ਜੇ ਆਪਾਂ ਇਸ ਨਸ਼ੇ ਦੇ ਖਿਲਾਫ ਯੁੱਧ ਹੀ ਲੜ ਰਹੇ ਹਾਂ ਤੇ ਫਿਰ ਡਰਨਾ ਕਾਹਦੇ ਵਾਸਤੇ? ਡਰ ਕੇ ਯੁੱਧ ਨਹੀਂ ਜਿੱਤੇ ਜਾਂਦੇ ਹੁੰਦੇ। ਯੁੱਧ ਯੁੱਧ ਲੜ ਕੇ ਜਿੱਤੇ ਜਾਂਦੇ ਹੁੰਦੇ ਆ। ਅਗਲੀ ਬੇਨਤੀ, ਜੇ ਕੋਈ ਨਸ਼ਾ ਤਸਕਰ ਤੁਹਾਡੇ ਪਿੰਡ ਦਾ ਫੜਿਆ ਜਾਂਦਾ, ਪੁਲਿਸ ਉਹਨੂੰ ਗ੍ਰਿਫਤਾਰ ਕਰ ਲੈਂਦੀ ਹੈ, ਉਹਨੂੰ ਜੇਲ੍ਹ 'ਚ ਸੁੱਟ ਦਿੰਦੇ ਆ। ਤੇ ਸਾਡੀ ਹੱਥ ਜੋੜ ਕੇ ਬੇਨਤੀ ਹੈ, ਵੈਸੇ ਬਾਦਲ ਦਾ ਤਾਂ ਮੈਨੂੰ ਪਤਾ, ਇਹਨੇ ਤਾਂ ਕੱਲ੍ਹ ਹੀ ਮੈਨੂੰ ਲੱਗਦਾ ਦੋ ਨਸ਼ਾ ਤਸਕਰ ਕੁੱਟ ਕੇ ਪੁਲਿਸ ਨੂੰ ਫੜਾਏ ਆ। ਕੱਲ੍ਹ ਦੀ ਗੱਲ ਹੀ ਹੈ ਤੁਹਾਡੇ ਪਿੰਡ ਦੀ। ਪਰ ਹੋਰ ਵੀ ਜਿਹੜੇ ਪਿੰਡ ਦੇ ਪਤਵੰਤੇ, ਉਹਨਾਂ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਨਸ਼ਾ ਤਸਕਰਾਂ ਦੀ ਜ਼ਮਾਨਤ ਨਹੀਂ ਕਰਾਉਣੀ ਕਿਸੇ ਨੇ। ਜ਼ਮਾਨਤ ਕਿਉਂ ਨਹੀਂ ਕਰਾਉਣੀ? ਕਿਉਂਕਿ ਉਹ ਚਿੱਟੇ ਵਰਗਾ ਨਸ਼ਾ ਵੇਚਦੇ ਆ ਤਾਂ ਆਪਾਂ ਉਹਨੂੰ ਨਸ਼ਾ ਤਸਕਰ ਕਹਿ ਦਿੰਦੇ ਆ, ਪਰ ਉਹਨਾਂ ਦਾ ਅਸਲੀ ਨਾਂ ਪੰਜਾਬ ਦੀ ਜਵਾਨੀ ਦੇ ਕਾਤਲ ਆ। ਜਿਹੜੇ ਬੱਚੇ ਸਾਡੇ ਚਿੱਟੇ ਨਾਲ ਮਰੇ ਆ, ਉਹਨਾਂ ਦੇ ਕਾਤਲ ਆ ਉਹ। ਤੇ ਜਿਹੜੇ ਬੱਚੇ ਸਾਡੇ ਆ ਬੈਠੇ ਆ, ਜਿਨ੍ਹਾਂ ਨੇ ਕੱਲ੍ਹ ਨੂੰ ਜਵਾਨ ਹੋਣਾ, ਇਹਨਾਂ ਨੂੰ ਉਹ ਨਾ ਮਾਰਨ, ਇਸ ਕਰਕੇ ਉਹਨਾਂ ਨੂੰ ਜੇਲ੍ਹ 'ਚ ਹੀ ਰਹਿਣ ਦੇਣਾ। ਕਿਉਂਕਿ ਜੇ ਉਹ ਪਿੰਡ 'ਚ ਆਉਣਗੇ, ਹਿੰਮਤਪੁਰੇ 'ਚ ਆਉਣਗੇ, ਤਾਂ ਕੱਲ੍ਹ ਨੂੰ ਵੀ ਉਹ ਨਸ਼ਾ ਵੇਚਣਗੇ ਤੇ ਕੱਲ੍ਹ ਨੂੰ ਇਹ ਬੱਚੇ ਵੀ ਲੱਗ ਸਕਦੇ ਆ। ਇਸ ਕਰਕੇ ਉਹਨਾਂ ਨੌਜਵਾਨੀ ਦੇ ਕਾਤਲਾਂ ਨੂੰ ਜੇਲ੍ਹ 'ਚ ਹੀ ਰਹਿਣ ਦੇਣਾ, ਕਿਸੇ ਨੇ ਜ਼ਮਾਨਤ ਨਹੀਂ ਕਰਾਉਣੀ। ਤੀਸਰੀ ਬੇਨਤੀ, ਜੇ ਕੋਈ ਬੱਚਾ ਤੁਹਾਡੇ ਪਿੰਡ ਦਾ ਨਸ਼ਾ ਕਰਦਾ ਤਾਂ ਉਹਨੂੰ ਨਫ਼ਰਤ ਨਹੀਂ ਕਰਨੀ, ਉਹਨੂੰ ਮਾੜਾ ਬੋਲਾ ਨਹੀਂ ਕਹਿਣਾ ਗਾ, ਕਿਉਂਕਿ ਉਹ ਮਾਨਸਿਕ ਰੋਗੀ ਹੋਇਆ ਹੁੰਦਾ। ਜਦੋਂ ਸਾਡਾ ਸਮਾਜ ਉਹਨਾਂ ਨੂੰ ਨਫ਼ਰਤ ਕਰਨ ਲੱਗ ਪੈਂਦਾ ਤਾਂ ਉਹਨਾਂ ਦਾ ਜਿਹੜਾ ਨਾਤਾ ਉਹ ਸਮਾਜ ਨਾਲੋਂ ਟੁੱਟ ਜਾਂਦਾ। ਤੇ ਜਿਹੜੇ ਬੱਚੇ ਦਾ ਸਮਾਜ ਨਾਲੋਂ ਨਾਤਾ ਟੁੱਟ ਗਿਆ, ਉਹ ਫਿਰ ਸਮਾਜ ਦੇ ਖਿਲਾਫ ਹੋ ਜਾਂਦਾ ਵੀ ਇਹ ਸਮਾਜ ਤਾਂ ਮੈਨੂੰ ਚਾਹੁੰਦਾ ਹੀ ਨਹੀਂ, ਇਹ ਸਮਾਜ ਤਾਂ ਮੈਨੂੰ ਐਕਸੈਪਟ ਹੀ ਨਹੀਂ ਕਰਦਾ। ਤੇ ਫਿਰ ਉਹ ਸਮਾਜ ਦੇ ਖਿਲਾਫ ਹੋ ਜਾਂਦਾ, ਫਿਰ ਉਹ ਸਮਾਜ ਨੂੰ ਤੰਗ ਕਰਦਾ। ਕਿਵੇਂ ਕਰਦਾ? ਚੋਰੀਆਂ ਕਰਦਾ, ਡਾਕੇ ਕਰਦਾ, ਲੁੱਟਾਂ ਖੋਹਾਂ, ਕੁੱਟਾਂ ਮਾਰਾਂ, ਇਹ ਕੰਮ ਕਰਨ ਲੱਗ ਪੈਂਦਾ। ਇਸ ਕਰਕੇ ਜਿਹੜਾ ਬੱਚਾ ਨਸ਼ੇ ਦਾ ਕੋਈ ਆਦੀ ਆ, ਉਹਨੂੰ ਪਿਆਰ ਨਾਲ ਸਮਝਾ ਕੇ ਸਰਕਾਰ ਦੁਆਰਾ ਚਲਾਏ ਜਾਂਦੇ ਨਸ਼ਾ ਮੁਕਤੀ ਸੈਂਟਰਾਂ 'ਚ ਉਹਨੂੰ ਭਰਤੀ ਕਰਾਉਣਾ, ਜਿੱਥੇ ਉਹਦਾ ਇਲਾਜ, ਉਹਦੀ ਖੁਰਾਕ ਵਗੈਰਾ ਵਧੀਆ ਤਰੀਕੇ ਨਾਲ ਦਿੱਤੀ ਜਾਵੇ। ਮਾਨ ਸਾਹਿਬ ਨੇ ਇਹ ਵੀ ਹਦਾਇਤਾਂ ਜਾਰੀ ਕੀਤੀਆਂ ਕਿ ਜੇ ਕੋਈ ਬੱਚਾ ਨਸ਼ਾ ਛੱਡ ਕੇ ਮੁੱਖ ਧਾਰਾ ਦੇ ਵਿੱਚ ਆਉਂਦਾ, ਤਾਂ ਉਸ ਬੱਚੇ ਨੂੰ ਨਸ਼ਾ ਛੱਡ ਕੇ ਜਦੋਂ ਆਊਗਾ, ਉਹਨੂੰ ਹੁਨਰਮੰਦ ਬਣਾਇਆ ਜਾਊਗਾ, ਉਹਨੂੰ ਕੋਈ ਕੰਮਕਾਜ ਸਿਖਾਇਆ ਜਾਊਗਾ। ਜਦੋਂ ਉਹ ਕੰਮਕਾਜ ਸਿੱਖ ਕੇ ਕੋਈ ਸਰਟੀਫਿਕੇਟ ਪ੍ਰਾਪਤ ਕਰੂਗਾ, ਤਾਂ ਉਹਨੂੰ ਬਗੈਰ ਵਿਆਜ ਤੋਂ ਲੋਨ ਵੀ ਦਿੱਤਾ ਜਾਊਗਾ ਤਾਂ ਕਿ ਉਹ ਆਪਣਾ ਕੰਮਕਾਜ ਸ਼ੁਰੂ ਕਰ ਸਕੇ। ਜੇ ਕੋਈ ਨਸ਼ਾ ਛੱਡ ਕੇ ਆਉਣ ਵਾਲਾ ਬੱਚਾ ਕਿਸੇ ਸਰਕਾਰੀ ਨੌਕਰੀ ਦੀ ਯੋਗਤਾ ਰੱਖਦਾ, ਤਾਂ ਉਹਨੂੰ ਸਰਕਾਰੀ ਨੌਕਰੀ ਵੀ ਦਿੱਤੀ ਜਾ ਸਕਦੀ ਹੈ। ਇਸ ਕਰਕੇ ਸਰਕਾਰ ਨੇ ਇਹ ਬਹੁਤ ਵਧੀਆ ਮੁਹਿੰਮ ਸ਼ੁਰੂ ਕੀਤੀ ਹੈ। ਆਪਣਾ ਸਾਰਿਆਂ ਦਾ ਫਰਜ਼ ਬਣਦਾ ਕਿ ਇਹਦੇ 'ਚ ਸਾਥ ਦੇਈਏ, ਕਿਉਂਕਿ ਸਿਆਣੇ ਕਹਿੰਦੇ ਆ ਵੀ ਸੱਪ ਲੰਘੇ ਤੋਂ ਬਾਅਦ ਲੀਹ ਪੁੱਟਣ ਦਾ ਕੋਈ ਫਾਇਦਾ ਨਹੀਂ।
ਅੱਜ ਸਰਕਾਰ ਹੋਕੇ ਦੇ ਰਹੀ ਹੈ ਪਿੰਡ ਪਿੰਡ ਜਾ ਕੇ ਕਿ ਸਾਡਾ ਸਾਥ ਦਿਓ ਇਸ ਮੁਹਿੰਮ ਦੇ ਵਿੱਚ। ਜੇ ਅੱਜ ਆਪਾਂ ਸੁੱਤੇ ਰਹੇ, ਅੱਜ ਆਪਾਂ ਸਰਕਾਰ ਦਾ ਸਾਥ ਨਾ ਦਿੱਤਾ, ਤੇ ਕੱਲ੍ਹ ਨੂੰ ਜਿਹੜੇ ਆਉਣ ਵਾਲੇ ਬੱਚੇ ਆ, ਇਹਨਾਂ ਨੇ ਸਾਨੂੰ ਉਲਾਂਭੇ ਦੇਣੇ ਆ ਕਿ ਮਾਨ ਸਾਹਿਬ ਆਪਣੇ ਪਿੰਡ ਆਏ ਸੀਗੇ ਤੁਹਾਨੂੰ ਹੋਕਾ ਦੇਣ ਕਿ ਨਸ਼ੇ ਵਿਰੁੱਧ ਲਾਮਬੰਦ ਹੋਵੋ, ਆਪਾਂ ਨਸ਼ੇ ਨੂੰ ਪੰਜਾਬ ਚੋਂ ਬਾਹਰ ਸਿੱਟੀਏ, ਤੇ ਤੁਸੀਂ ਉੱਥੇ ਕਿੱਥੇ ਸੀ? ਤੁਸੀਂ ਸੁੱਤੇ ਪਏ ਸੀ। ਇਸ ਕਰਕੇ ਸਾਡੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜਿਸ ਤਰੀਕੇ ਨਾਲ ਮੈਂ ਦੱਸਿਆ, ਮਾਨ ਸਰਕਾਰ ਦੁਆਰਾ ਚਲਾਈ ਜਾਂਦੀ ਇਸ ਨਸ਼ਾ ਵਿਰੁੱਧ ਮੁਹਿੰਮ 'ਚ ਆਪਣਾ ਬਣਦਾ ਯੋਗਦਾਨ ਪਿੰਡ ਦੇ ਵਧੀਆ ਨਾਗਰਿਕ, ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ ਜ਼ਰੂਰ ਦਿਓ। ਆਖਰੀ ਬੇਨਤੀ ਮੇਰੀ ਸਾਡੀਆਂ ਮਾਤਾਵਾਂ ਨੂੰ, ਸਾਡੀਆਂ ਭੈਣਾਂ ਨੂੰ ਆ ਕਿ ਬੱਚੇ ਸਭ ਤੋਂ ਜ਼ਿਆਦਾ ਤੁਹਾਡੇ ਨਾਲ ਰਹਿੰਦੇ ਆ, ਕਿਉਂਕਿ ਭਾਈ ਤਾਂ ਬਾਹਰ ਕੰਮ ਕਰਨ ਜਾਂਦੇ ਆ, ਕੋਈ ਖੇਤਾਂ 'ਚ ਜਾਂਦਾ, ਕੋਈ ਨੌਕਰੀ ਕਰਨ ਜਾਂਦਾ, ਕੋਈ ਕੰਮ ਕਾਰ ਤੇ ਜਾਂਦਾ। ਬੱਚੇ ਤੁਹਾਡੇ ਨਾਲ ਜ਼ਿਆਦਾ ਰਹਿੰਦੇ ਆ। ਜਦੋਂ ਕੋਈ ਬਾਹਰੋਂ ਤੁਹਾਨੂੰ ਕੋਈ ਆ ਕੇ, ਜੇ ਕੋਈ ਮਾਂ, ਭੈਣ ਜਾਂ ਕੋਈ ਭਾਈ ਆ ਕੇ ਤੁਹਾਨੂੰ ਕਹਿੰਦਾ ਕਿ ਭਾਈ ਮੈਨੂੰ ਲੱਗਦਾ ਤੁਹਾਡਾ ਬੱਚਾ ਗਲਤ ਸੰਗਤ 'ਚ ਪੈ ਗਿਆ। ਆਪਣਾ ਸੁਭਾਅ ਕੀ ਆ, ਮਨੁੱਖ ਦਾ ਸੁਭਾਅ ਕੀ ਆ ਕਿ ਆਪਾਂ ਆਪਣੇ ਬੱਚੇ ਦੇ ਖਿਲਾਫ ਕੋਈ ਗੱਲ ਸੁਣ ਨਹੀਂ ਸਕਦੇ। ਆਪਾਂ ਕੀ ਕਰਦੇ ਆ, ਆਪਾਂ ਉਹਨੂੰ ਗੱਲ ਨੂੰ ਘੋਖਣ ਦੀ ਬਜਾਏ ਜਿਹੜਾ ਬੰਦਾ ਇਹ ਗੱਲ ਕਹਿੰਦਾ ਉਹਨੂੰ ਕਹਿ ਦਿੰਦੇ, ਤੂੰ ਤਾਂ ਸਾਡੇ ਬੱਚੇ ਤੇ ਤੋਹਮਤਾਂ ਲਾਉਣਾ, ਤੂੰ ਤਾਂ ਸਾਡੇ ਬੱਚੇ ਨੂੰ ਨਸ਼ਈ ਦੱਸਦਾ, ਤੂੰ ਤਾਂ ਸਾਡੇ ਬੱਚੇ ਨੂੰ ਬਦਨਾਮ ਕਰਦਾ। ਇਹ ਗੱਲਾਂ ਮਨ 'ਚ ਨਹੀਂ ਸੋਚਣੀਆਂ। ਜੇ ਕੋਈ ਆਪਾਂ ਨੂੰ ਆ ਕੇ ਕਹਿੰਦਾ ਕਿ ਤੁਹਾਡਾ ਬੱਚਾ ਮੈਨੂੰ ਲੱਗਦਾ ਭਾਈ ਪੁੱਠੇ ਪਾਸੇ ਨੂੰ ਚੱਲ ਪਿਆ, ਗਲਤ ਸੰਗਤ 'ਚ ਪੈ ਗਿਆ, ਤਾਂ ਉਹ ਗੱਲ ਦਿਮਾਗ 'ਚ ਪਾ ਕੇ ਜਵਾਕ ਨੂੰ, ਬੱਚੇ ਨੂੰ ਕੁਛ ਨਹੀਂ ਕਹਿਣਾ, ਬੱਚੇ ਤੇ ਨਿਗਾਹ ਰੱਖਣ ਲੱਗਣੀ ਹੈ। ਕਿਉਂਕਿ ਤੁਹਾਨੂੰ ਪਤਾ ਤੁਹਾਡਾ ਬੱਚਾ ਤੁਹਾਡੇ ਨਾਲ ਪਹਿਲਾਂ ਕਿਵੇਂ ਰਹਿੰਦਾ ਸੀ, ਹੁਣ ਵੀ ਉਵੇਂ ਰਹਿੰਦਾ ਗਾ। ਉਹਦੇ ਤੇ ਨਿਗਾਹ ਰੱਖਣੀ ਆ ਕਿ ਇਹ ਜਿਵੇਂ ਪਹਿਲਾਂ ਘਰੇ ਰਹਿੰਦਾ ਸੀ ਉਵੇਂ ਹੀ ਘਰੇ ਰਹਿੰਦਾ ਕਿ ਜ਼ਿਆਦਾ ਟਾਈਮ ਬਾਹਰ ਰਹਿੰਦਾ, ਇਹ ਸਾਡੇ ਨਾਲ ਉਵੇਂ ਹੀ ਗੱਲ ਕਰਦਾ ਜਿਵੇਂ ਪਹਿਲਾਂ ਕਰਦਾ ਸੀ ਕਿ ਹੁਣ ਚੁੱਪ ਚੁੱਪ ਜਿਹਾ ਰਹਿੰਦਾ। ਜਿਹੜਾ ਬੱਚਾ ਮਾਂ ਪਿਓ ਤੋਂ ਪਾਸੇ ਰਹਿਣ ਲੱਗ ਪਿਆ, ਲੁਕਣ ਲੱਗ ਪਿਆ, ਉਹ 100% ਕਿਸੇ ਨਾ ਕਿਸੇ ਪੁੱਠੇ ਕੰਮ 'ਚ ਪਿਆ ਹੋਊ। ਤੇ ਜਿਹੜੀਆਂ ਸਾਡੀਆਂ ਭੈਣਾਂ ਜਾਂ ਮਾਤਾਵਾਂ ਦੇ ਬੱਚੇ, ਨੌਜਵਾਨ ਬੱਚੇ ਸਕੂਲਾਂ ਕਾਲਜਾਂ 'ਚ ਪੜ੍ਹਦੇ ਆ, ਉਹਨਾਂ ਨੂੰ ਮੇਰੀ ਬੇਨਤੀ ਆ ਕਿ ਜਦੋਂ ਤੁਹਾਡੇ ਬੱਚੇ ਸਕੂਲੋਂ ਜਾਂ ਕਾਲਜ ਦੇ ਵਿੱਚੋਂ ਆਉਂਦੇ ਹੁੰਦੇ ਆ ਤਾਂ ਆਸੇ-ਪਾਸੇ ਬੱਚਾ ਹੋ ਹੀ ਜਾਂਦਾ। ਪੰਜਵੇਂ ਚੌਥੇ ਦਿਨ ਤੁਸੀਂ ਉਹਦਾ ਬੈਗ ਤੇ ਉਹਦੀਆਂ ਕਿਤਾਬਾਂ ਸਾਰੀਆਂ ਕੱਢ ਕੇ ਸਵਾਰ ਕੇ ਫਰੋਲ ਕੇ ਫਿਰ ਪਾ ਦੇਣਾ। ਨਾਲੇ ਤਾਂ ਉਹਦਾ ਬੈਗ ਸਾਫ਼ ਹੋ ਜਾਂਦਾ, ਨਾਲੇ ਤੁਹਾਨੂੰ ਪਤਾ ਲੱਗ ਜੂ ਵੀ ਬੱਚੇ ਦੇ ਬੈਗ 'ਚ ਜਾਂ ਕਿਤਾਬ 'ਚ ਕੋਈ ਇਹੋ ਜਿਹੀ ਚੀਜ਼ ਤਾਂ ਨਹੀਂ ਜਿਹੜੀ ਸਾਡੇ ਬੱਚੇ ਨੂੰ ਸਾਡੇ ਤੋਂ ਦੂਰ ਲੈ ਜੂ। ਕਿਉਂਕਿ ਨੌਜਵਾਨੀ, ਜਵਾਨੀ ਦੀ ਜਿਹੜੀ ਉਮਰ ਹੁੰਦੀ ਇਹੋ ਜਿਹੀ ਹੈ, ਉਦੋਂ ਪਤਾ ਨਹੀਂ ਲੱਗਦਾ ਹੁੰਦਾ, ਆਪਾਂ ਸਮਝਦਾਰ ਆ। ਇਸ ਕਰਕੇ ਬੱਚਿਆਂ ਦੀ ਨਿਗਾਹ ਆਪਾਂ ਆਪ ਰੱਖਣੀ ਹੈ। ਤੁਸੀਂ ਮਾਤਾਵਾਂ ਭੈਣਾਂ ਨੇ ਖਾਸ ਕਰਕੇ, ਕਿਉਂਕਿ ਤੁਹਾਡੇ ਨਾਲ ਬੱਚੇ ਜ਼ਿਆਦਾ ਇੰਟਰੈਕਸ਼ਨ ਕਰਦੇ ਆ। ਇਹ ਮੇਰੀ ਖਾਸ ਕਰਕੇ ਭੈਣਾਂ ਬੀਬੀਆਂ ਨੂੰ ਬੇਨਤੀ ਹੈ।
ਤਾਂ ਕਿ ਆਪਾਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਬਚਾ ਸਕੀਏ। ਪਿੱਛੇ ਜੋ ਸਰਕਾਰਾਂ ਨੇ ਕੀਤਾ ਉਹ ਕੀਤਾ, ਉਹ ਤਾਂ ਚਲੋ ਆਪਾਂ ਜਿਹੜੇ ਨਸ਼ਾ ਕਰਦੇ ਉਹਨਾਂ ਨੂੰ ਨਸ਼ਾ ਛੁਡਾਊ ਸੈਂਟਰਾਂ 'ਚ ਛੱਡ ਕੇ ਆਪਾਂ ਛੁਡਾਵਾਂਗੇ, ਪਰ ਜਿਹੜੇ ਆਉਣ ਵਾਲੇ ਆਪਾਂ ਉਹਨਾਂ ਨੂੰ ਬਚਾਈਏ। ਇਸ ਕਰਕੇ ਇਹ ਜਿਹੜੀ ਸਾਡੇ ਹਲਕੇ ਦੀ ਮੁਹਿੰਮ ਆ, ਇਹ ਸਾਡੇ ਮਾਣਯੋਗ ਹਲਕਾ ਵਿਧਾਇਕ ਮਨਜੀਤ ਸਿੰਘ ਜੀ ਬਿਲਾਸਪੁਰ, ਉਹਨਾਂ ਦੀ ਅਗਵਾਈ ਦੇ ਵਿੱਚ ਸਾਡੇ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਹਲਕਾ ਕੋਆਰਡੀਨੇਟਰ, ਚੇਅਰਮੈਨ ਮਾਰਕੀਟ ਕਮੇਟੀ ਨਿਹਾਲ ਸਿੰਘ ਵਾਲਾ ਵਰਿੰਦਰ ਸ਼ਰਮਾ ਜੀ, ਉਹਨਾਂ ਦੀ ਯੋਗ ਅਗਵਾਈ ਦੇ ਵਿੱਚ ਪਿੰਡ ਪਿੰਡ ਹਜੇ ਮੁਹਿੰਮ ਚੱਲ ਰਹੀ ਆ। ਅੱਜ ਸ਼ਰਮਾ ਜੀ ਆਪਣੇ ਹਾਜ਼ਰ ਆ, ਐਮਐਲਏ ਸਾਹਿਬ ਕੋਈ ਜ਼ਰੂਰੀ ਕੰਮ ਕਰਕੇ ਚੰਡੀਗੜ੍ਹ ਗਏ, ਉਹਨਾਂ ਨੇ ਵੀ ਆਉਣਾ ਸੀ। ਇਸ ਕਰਕੇ ਤੁਹਾਨੂੰ ਦੋਨਾਂ ਸਾਡੇ ਲੀਡਰਾਂ ਵੱਲੋਂ ਤੁਹਾਨੂੰ ਬੇਨਤੀ ਆ, ਮੈਂ ਆਪਣੇ ਵੱਲੋਂ ਵੀ, ਕਿਉਂਕਿ ਮੇਰੇ ਭਰਾ ਦਾ ਪਿੰਡ ਆ ਬਾਦਲ ਦਾ, ਮੈਂ ਆਪਣੇ ਵੱਲੋਂ ਵੀ ਤੁਹਾਨੂੰ ਬੇਨਤੀ ਕਰਦਾ ਕਿ ਸਰਕਾਰ ਦੀ ਇਸ ਮੁਹਿੰਮ ਦੇ ਵਿੱਚ ਤੁਸੀਂ ਜ਼ਰੂਰ ਆਪਣਾ ਬਣਦਾ ਯੋਗਦਾਨ ਦੇ ਕੇ ਸਾਥ ਦੇਣਾ।